ਅ, ਸਤਿ ਸ਼੍ਰੀ ਅਕਾਲ ਜੀ, Jive Punjab ਨਾਲ ਜੁੜੇ ਹੋ। ਝੋਨੇ ਦਾ ਸੀਜ਼ਨ ਹੋਵੇ ਤੇ ਕਿਸਾਨ ਮੰਡੀਆਂ 'ਚ ਨਾ ਰੁਲੇ, ਇਹ ਹੋ ਨਹੀਂ ਸਕਦਾ। ਇਸ ਵਾਰ ਵੀ ਦੀਵਾਲੀ ਕਿਸਾਨਾਂ ਦੀ ਮੰਡੀਆਂ 'ਚ ਲੰਘੀ ਹੈ। ਜਿੱਥੇ ਮੋਇਸਚਰ ਜ਼ਿਆਦਾ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਕਾਟ ਲਾਈ ਜਾ ਰਹੀ ਹੈ, ਝੋਨੇ ਦੀ ਕੁਆਲਿਟੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਤੰਜ ਕੱਸੇ ਜਾ ਰਹੇ ਆ, ਤਾਂ ਕਿਸਾਨ ਪੰਜਾਬ ਦਾ ਮੰਡੀਆਂ 'ਚ ਰੁਲਣ ਵਾਸਤੇ ਮਜਬੂਰ ਆ। ਦੂਜੇ ਪਾਸੇ ਰਾਜਸਥਾਨ ਤੋਂ ਝੋਨਾ ਜਿਹੜਾ ਉਹ ਅ, ਫਿਰੋ- ਅ, ਪੰਜਾਬ ਦੇ ਵਿੱਚ ਆ ਰਿਹਾ। ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੇਰੇ ਪਿੱਛੇ ਜਥੇਬੰਦੀਆਂ ਵੀ ਖੜੀਆਂ, ਉਹਦੇ ਨਾਲ ਅਸੀਂ ਤੁਹਾਨੂੰ ਦਿਖਾਉਣੇ ਆ ਇੱਕ ਨਵੀਂ ਚੀਜ਼ ਆ। ਪਿੱਛੇ ਟਰਾਲੀ ਦੇਖੋ ਤੁਸੀਂ, ਇਹ ਜਿਹੜੀਆਂ ਟਰਾਲੀਆਂ ਭਰ ਭਰ ਕੇ ਆਈਆਂ, ਇਹ ਰਾਜਸਥਾਨ ਤੋਂ ਝੋਨਾ ਜਿਹੜਾ ਉਹ ਫਿਰੋਜ਼ਪੁਰ ਵਾਲੇ ਪਾਸੇ ਨੂੰ ਆ ਰਿਹਾ। ਤਾਂ ਇਹ ਜਿਹੜੀਆਂ ਕੋਈ ਟਰਾਲੀਆਂ ਕਿਸਾਨ ਜਥੇਬੰਦੀਆਂ ਨੇ ਘੇਰੀਆਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਨਾਲ ਨਾਲ ਤੁਹਾਨੂੰ ਸ਼ਾਰਟ ਵੀ ਦਿਖਾਵਾਂਗੇ। ਅ, ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ, ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਜ਼ਿਲ੍ਹਾ ਕਮੇਟੀ ਆਗੂ ਮੈਂ ਰਣਜੀਤ ਸਿੰਘ।
ਅੱਜ ਅੱਜ ਜਿਹੜੀ ਤੁਸੀਂ ਆ ਟਰਾਲੀਆਂ ਘੇਰੀਆਂ, ਕਿੰਨੀਆਂ ਟਰਾਲੀਆਂ ਨੇ ਤੇ ਕਿਹੜੇ ਪਾਸਿਓਂ ਆਈਆਂ, ਕਿਉਂ ਘੇਰਿਆ?
ਇਹ ਜੀ ਜਿਹੜਾ ਕੰਮ ਸਰਕਾਰ ਨੇ ਕਰਨਾ ਸੀਗਾ, ਤਾਂ ਉਹ ਸਰਕਾਰ ਕੰਮ ਜਦੋਂ ਨਹੀਂ ਕਰ ਰਹੀ, ਤਾਂ ਸਾਡੇ ਧਿਆਨ ਦੇ ਵਿੱਚ ਆਇਆ ਕਿ ਕਿਸਾਨਾਂ ਨਾਲ ਬੜੀ ਵੱਡੀ ਪੱਧਰ ਤੇ ਲੁੱਟ ਹੋ ਰਹੀ ਆ। ਤਾਂ ਅੱਜ ਜੰਗਾਂ ਵਾਲੇ ਮੋੜ ਦੇ ਉੱਤੇ ਸਾਨੂੰ ਪਤਾ ਲੱਗਿਆ, ਸਾਨੂੰ ਇਨਫੋਰਮੇਸ਼ਨ ਮਿਲੀ ਸਾਡੇ ਕਿਸਾਨਾਂ ਤੋਂ, ਤਾਂ ਜਿਹੜੀਆਂ ਦੋ ਟਰਾਲੀਆਂ ਸਾਨੂੰ ਭਰੀਆਂ ਹੋਈਆਂ ਮੌਕੇ ਤੇ ਮਿਲ ਗਈਆਂ ਤੇ ਦੋ ਟਰਾਲੀਆਂ ਕਿਤੇ ਪਹਿਲਾਂ ਨਿਕਲ ਗਈਆਂ, ਉਹ ਉਹਨਾਂ ਨੇ ਖਾਲੀ ਕਰਤੀਆਂ। ਉਹ ਦੱਸ ਰਹੇ ਕਿ ਫੈਕਟਰੀ ਖਾਲੀ ਕੀਤੀਆਂ ਸੀ, ਇੱਥੇ ਕਿਸੇ ਆੜ੍ਹਤੀ ਨੇ ਜਿਹੜਾ ਇਹ ਝੋਨਾ ਮੰਗਵਾਇਆ ਸੀਗਾ। ਤਾਂ ਜਦੋਂ ਅਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਕੀਤੀ ਜਿਹੜੇ ਇੱਥੇ ਝੋਨਾ ਲੈ ਕੇ ਆਏ ਆ, ਅਸੀਂ ਉਹਨਾਂ ਨੂੰ ਪੁੱਛਿਆ, ਭਾਈ ਵੀ ਤੁਸੀਂ ਜਿਹੜਾ ਤੁਸੀਂ ਇਹ ਲੈ ਕੇ ਆਏ, ਕਿੱਥੋਂ ਲੈ ਕੇ ਆਏ ਆ? ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀਗੇ, ਬਾਅਦ 'ਚ ਇਹ ਕਹਿੰਦੇ ਨਹੀਂ, ਅਸੀਂ ਤਾਂ ਲੈ ਕੇ ਆਏ ਹਨੂੰਮਾਨਗੜ੍ਹ ਤੋਂ ਲੈ ਕੇ ਆਏ, ਰਾਜਸਥਾਨ ਤੋਂ ਲੈ ਕੇ ਆਏ ਆ ਅਸੀਂ, ਅ, ਬਬਲੀ ਪਿੰਡ ਤੋਂ ਕੋਈ ਮੁੰਡੇ ਨੌਜਵਾਨ ਆ। ਅਸੀਂ ਕਿਹਾ ਵੀ ਤੁਸੀਂ ਇਹ ਭਰਿਆ ਕਿੱਥੋਂ ਆ? ਇਹ ਕਹਿੰਦੇ ਵੀ ਅਸੀਂ ਹਨੂੰਮਾਨਗੜ੍ਹ ਤੋਂ ਭਰਿਆ, ਉੱਥੋਂ ਭਰਿਆ ਤੇ ਅਸੀਂ ਤਾਂ ਕਿਰਾਏ ਵਾਲੇ ਆ, ਅਸੀਂ ਸਿਰਫ ਕਿਰਾਇਆ ਲੈਣਾ, ਸਾਨੂੰ ਉੱਥੋਂ ਉਹਨਾਂ ਨੇ ਭਰਾਤਾ ਤੇ ਅੱਗੋਂ ਦਾ ਐਡਰੈਸ ਦੇ ਦਿੱਤਾ ਜਿੱਥੇ ਅਸੀਂ ਜਾ ਕੇ ਇਹ ਝੋਨਾ ਲਾਉਣਾ ਸੀਗਾ। ਤਾਂ ਤੁਰੰਤ ਅਸੀਂ ਇਹਨਾਂ ਨੂੰ ਰੋਕ ਕੇ ਇੱਥੇ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਅਲਟੀਮੇਟ ਦਿੱਤਾ, ਇਤਲਾਹ ਦਿੱਤੀ ਵੀ ਤੁਸੀਂ ਜਿਹੜਾ ਇੱਥੇ ਆਓ, ਜਿਹੜੀ ਆਪਾਂ ਇੱਥੇ ਕਾਰਵਾਈ ਕਰੀਏ। ਚਲੋ ਪ੍ਰਸ਼ਾਸਨ ਵੀ ਜਿਹੜਾ ਥੋੜ੍ਹੇ ਟਾਈਮ ਦੇ ਬਾਅਦ ਆ ਗਿਆ, ਹੁਣ ਕਾਫੀ ਘੰਟਾ ਕੁ ਹੋ ਗਿਆ, ਹਜੇ ਪ੍ਰਸ਼ਾਸਨ ਕਹਿ ਰਹੇ ਪੁਲਿਸ ਨੂੰ ਬੁਲਾਇਆ ਜਾਂ ਹੋਰ ਪ੍ਰਸ਼ਾਸਨ ਅਧਿਕਾਰੀ ਬੁਲਾਏ, ਹਜੇ ਤੱਕ ਆ ਨਹੀਂ ਰਹੇਗੇ। ਬਾਕੀ ਜਿਹੜਾ ਕੰਮ ਸਰਕਾਰ ਦਾ ਕਰਨਾ ਚਾਹੀਦਾ ਸੀ, ਸਰਕਾਰ ਦਾ ਬਣਦਾ ਸੀਗਾ, ਉਹ ਸਰਕਾਰ ਨੇ ਨਹੀਂ ਕੀਤਾ। ਅਸੀਂ ਜਥੇ ਸਾਡੀ ਜਥੇਬੰਦੀ ਵੱਲੋਂ ਜਿਹੜਾ ਅਸੀਂ ਇਹ ਕੀਤਾ, ਕਿਉਂਕਿ ਪਹਿਲਾ ਨੁਕਸਾਨ ਤਾਂ ਇਹ ਆ, ਰਾਜਸਥਾਨ ਦੇ ਵਿੱਚ ਕਿਸਾਨਾਂ ਨਾਲ ਲੁੱਟ ਹੋਈ ਆ ਪਹਿਲੇ ਨੰਬਰ ਤੇ, ਤਾਂ ਉਹ ਵੀ ਕਿਸਾਨ ਹੀ ਆ। ਉਹ ਕਿਵੇਂ ਹੋਈ? ਜਿਹੜਾ ਕਿ ਉਹਨਾਂ ਦਾ ਝੋਨਾ ਜਿਹੜਾ ਹਜ਼ਾਰ ਰੁਪਈਆ ਜਾਂ ਬਾਰਾਂ ਸੌ ਰੁਪਈਆ ਲੈ ਲਿਆ ਹੋਊਗਾ ਵੱਧ ਤੋਂ ਵੱਧ, ਤੇ ਫਿਰ ਜਦੋਂ ਵਪਾਰੀ ਨੇ ਜਾਂ ਆੜ੍ਹਤੀ ਨੇ ਝੋਨਾ ਲੈ ਲਿਆ, ਖਰੀਦ ਲਿਆ ਹਜ਼ਾਰ ਬਾਰਾਂ ਸੌ ਤੇ, ਤਾਂ ਫਿਰ ਇੱਧਰ ਉਹਨੂੰ ਪਤਾ ਲੱਗਿਆ ਕਿ ਐਮਐਸਪੀ ਆਪਣੇ ਪੰਜਾਬ ਦੇ ਵਿੱਚ ਹੈਗੀ ਹੈ, ਜਿਹੜਾ ਰੇਟ ਆ ਤੇਈ ਸੌ ਲਗਭਗ ਪਲੱਸ ਰੇਟ ਹੈਗਾ। ਤਾਂ ਉਹਨਾਂ ਨੇ ਜਿਹੜਾ ਆਪ ਮੁਨਾਫਾ ਲੈਣ ਵਾਸਤੇ ਇੱਧਰ ਦੇ ਆੜ੍ਹਤੀ ਨਾਲ ਡੀਲ ਕਰਕੇ ਜਿਹੜਾ ਤੇ ਝੋਨਾ ਜਿਹੜਾ ਇੱਧਰ ਮੰਗਵਾਇਆ ਤਾਂ ਜੋ ਇੱਧਰ ਵੱਧ ਭਾਅ ਦੇ ਵੇਚਿਆ ਜਾਵੇ। ਉਧਰਲੇ ਜਿਹੜਾ ਕਿਸਾਨ ਆ ਉਹਦਾ ਵੀ ਨੁਕਸਾਨ ਹੋਇਆ।
ਕਿਸਾਨ ਮੰਡੀਆਂ 'ਚ ਰੁਲ ਰਹੇ ਆ, ਇੱਥੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੁਕਸ ਕੱਢੇ ਜਾ ਰਹੇ ਆ ਝੋਨੇ ਦੇ ਵਿੱਚ, ਤੇ ਰਾਜਸਥਾਨ ਨੂੰ ਝੋਨਾ ਆ ਰਿਹਾ, ਕਿੰਨਾ ਘੇਰਿਆ ਤੇ ਹੁਣ ਕਾਰਵਾਈ ਕੀ ਕਰਾ ਰਹੇ ਜੀ?
ਇਹ ਰਾਜਸਥਾਨ ਤੋਂ ਝੋਨਾ ਦੋ ਟਰਾਲੇ ਭਰੇ ਆਏ ਜੀ, ਦੋ ਟਰਾਲੇ ਖਾਲੀ ਨੇ ਜਿਹੜੇ ਖਾਲੀ ਪਹਿਲਾਂ ਹੋ ਚੁੱਕੇ ਨੇ ਉੱਥੇ। ਚਾਰ ਟਰਾਲੇ ਸਾਡੇ ਕੋਲ ਅਸੀਂ ਘੇਰੇ ਨੇ। ਇਹਦੇ ਵਿੱਚ ਹੁਣ ਪ੍ਰਸ਼ਾਸਨ ਪਹੁੰਚ ਗਿਆ ਜੀ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਵੀ ਇਹਦੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਇਕੱਲੇ ਇਹਨਾਂ ਤੇ ਨਾ ਕੀਤੀ ਜਾਵੇ, ਜਿੰਨੇ ਮੰਗਵਾਇਆ ਜਿੰਨੇ ਉਧਰੋਂ ਭੇਜਿਆ ਉਹਨਾਂ ਦੋਵਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿਸਾਨ ਦੀ, ਪੰਜਾਬ ਦੇ ਕਿਸਾਨ ਦੀ ਲੁੱਟ ਹੋਣੋਂ ਬਚ ਸਕੇ ਤੇ ਰਾਜਸਥਾਨ ਦੇ ਕਿਸਾਨ ਦੀ ਵੀ ਲੁੱਟ ਹੋਣੋਂ ਬਚ ਸਕੇ।
ਹੁਣ ਜਿਹੜੀ ਹੁਣ ਜਿੱਦਾਂ ਹੁਣ ਤੱਕ ਦੀ ਜਿਹੜੀ ਗੱਲ ਸਾਹਮਣੇ ਆਈ ਆ, ਕਿੰਨੇ ਮੰਗਵਾਇਆ ਤੇ ਆਇਆ ਕਿੱਥੋਂ?
ਇਹ ਜੀ ਉੱਥੋਂ ਦਾ ਦੱਸਦੇ ਪਏ ਨੇ ਕੋਈ ਮਨਪ੍ਰੀਤ ਸਿੰਘ, ਇਹ ਆਹ ਐਡਰੈਸ ਇਹ ਵੀਰ ਨੇ, ਇਹ ਆਪਦੇ ਮੂੰਹੋਂ ਦੱਸਣਗੇ।
ਇਹ ਦੱਸਣਗੇ ਆਪਦੇ ਬਜ਼ੁਰਗ ਦੱਸਣਗੇ।
ਉੱਥੋਂ ਦੱਸਦੇ ਵੀ ਮਨਪ੍ਰੀਤ ਸਿੰਘ ਪਿੰਡ ਬਹਾਵਾਲਾ, ਪਿੰਡ ਬਹਾਵਾਲਾ ਭਰਾਇਆ ਹਨੂਮਾਨਗੜ੍ਹ ਤੋਂ ਜੀ ਝੋਨਾ, ਹਨੂਮਾਨਗੜ੍ਹ ਤੋਂ ਭਰਾਇਆ ਆਇਆ ਹੈਗਾ ਜੀ ਮੇਜਰ ਸਿੰਘ ਆੜਤੀਆ ਪੀਰਕੇ ਦਾ ਜੀ।
ਅੱਛਾ, ਪੀਰਕੇ ਦਾ ਉੱਤੇ ਮੋਬਾਈਲ ਨੰਬਰ ਵੀ ਦਿੱਤੇ ਉਹਨਾਂ ਦੇ।
ਹਾਂ, ਮੋਬਾਈਲ ਨੰਬਰ ਵੀ ਦਿੱਤੇ ਉਹਨਾਂ ਦੇ ਬਕਾਇਦਾ ਜੀ। ਇਹ ਵੀਰ ਨੂੰ ਮੈਂ ਵਿਖਾ ਦੇਣਾ, ਵੇਖ ਵੀ ਸਕਦੇ ਨੇ। ਇੱਥੋਂ ਤੱਕ ਇਹ ਇਹਨਾਂ ਦੋਵਾਂ ਦੀ ਮਿਲੀ ਭੁਗਤ ਨਾਲੇ ਕੰਮ ਚੱਲਦਾ ਪਿਆ ਜੀ।
ਹੂੰ ਬਿਲਕੁਲ, ਜਿਹੜੇ ਪੰਜਾਬ ਦੇ ਕਿਸਾਨ ਆ ਉਹਨਾਂ ਦਾ ਝੋਨਾ ਖਰੀਦਿਆ ਨਹੀਂ ਜਾ ਰਿਹਾ, ਨੁਕਸ ਕੱਢਿਆ ਜਾ ਰਿਹਾ। ਭਾਈ ਸਾਹਿਬ, ਕਿੱਥੋਂ ਲੈ ਕੇ ਆਏ ਹੋ ਤੁਸੀਂ?
ਹਨੂਮਾਨਗੜ੍ਹ ਤੋਂ ਜੀ।
ਤੇ ਇਹਦੇ ਉੱਤੇ ਤਾਂ ਭਾਅ ਵਾਲਾ ਲਿਖਿਆ।
ਇਹ ਗਲਤ ਐਡਰੈਸ ਮਿਲ ਗਿਆ, ਅਸੀਂ ਹਨੂਮਾਨਗੜ੍ਹ ਤੋਂ ਆਏ ਜੀ। ਜਿਹੜੀ ਗੱਲ ਜਿਹੜੀ ਗੱਲ ਹੈ ਜੀ, ਹਨੂਮਾਨਗੜ੍ਹ ਪਹਿਲਾ ਗੇੜਾ ਸੀ, ਪਹਿਲਾ ਗੇੜਾ।
ਅੱਛਾ, ਕਿੰਨੀਆਂ ਕਿੰਨੇ ਕੁ ਗੇੜੇ ਲਾ ਚੁੱਕੇ ਹੋ? ਅੱਛਾ, ਨਹੀਂ ਤੁਸੀਂ ਕਿਰਾਏ ਤੇ ਆਏ ਹੋ?
ਕਿਰਾਏ ਤੇ, ਕਿਰਾਏ ਤੇ ਜੀ, ਕਿਰਾਏ ਤੇ।
ਕਿਰਾਏ ਤੇ ਆਏ ਹੋ। ਕਿੰਨੇ ਟਰੈਕਟਰ ਆਏ ਸੀ?
ਅੱਜ ਆਹ ਚਾਰ ਹੀ ਸੀਗੇ ਟਰੈਕਟਰ, ਇੱਕ ਉੱਠ ਗਿਆ ਜੀ, ਤਿੰਨ ਰਹਿ ਗਏ ਜੀ ਮੌਜੂਦ।
ਹਾਂ, ਚਾਰੇ ਇਕੱਠੇ ਆਏ ਉਧਰੋਂ ਹਨੂਮਾਨਗੜ੍ਹ ਤੋਂ?
ਨਹੀਂ, ਅੱਡੋ ਅੱਡੋ ਅੱਡੀ ਅੱਡੇ ਆ, ਦੋ ਮਗਰ ਸੀਗੇ, ਦੋ ਪਹਿਲਾਂ ਆਏ ਸੀ।
ਨਹੀਂ, ਇਕੱਠੇ ਤੁਰੇ ਅੱਡੋ ਅੱਡੀ। ਜਦੋਂ ਤੁਸੀਂ ਪੰਜਾਬ ਚ ਐਂਟਰ ਕੀਤਾ ਰਾਜਸਥਾਨ ਵਾਲੇ ਪਾਸਿਓਂ ਤਾਂ ਉੱਥੇ ਰੋਕਿਆ ਨਹੀਂ ਕਿਸੇ ਨੇ ਬੈਰੀਕੇਡ ਤੇ?
ਨਹੀਂ ਜੀ, ਕੋਈ ਨਹੀਂ, ਨਹੀਂ
ਕਿਸੇ ਵੀ ਨਹੀਂ ਰੋਕਿਆ ਰਸਤੇ 'ਚ ਪੁਲਿਸ ਨੇ, ਕਿਸੇ ਮੁਲਾਜ਼ਮ ਨੇ?
ਨਹੀਂ, ਕੋਈ ਨਹੀਂ ਸੀ ਜੀ।
ਇਹ ਜਿਹੜਾ ਨੰਬਰ ਲਿਖਿਆ ਉੱਤੇ ਮਨਪ੍ਰੀਤ ਸਿੰਘ, ਇਹ ਇਹ ਨੰਬਰ ਇਹਦਾ ਹੀ ਹੈ, ਫੋਨ ਨੰਬਰ?
ਹਾਂਜੀ, ਹਾਂ, ਇਸੇ ਦਾ ਹੀ ਹੋਊਗਾ ਜੀ।
ਹੁਣ ਤੁਸੀਂ ਗੱਲ ਕੀਤੀ ਉਹਦੇ ਨਾਲ ਵੀ ਅਸੀਂ ਸਾਨੂੰ ਘੇਰ ਲਿਆ?
ਅਸੀਂ ਤਾਂ ਨਹੀਂ ਕੀਤੀ ਜੀ।
ਨਹੀਂ ਕੀਤੀ ਗੱਲ?
ਨਹੀਂ ਜੀ,
ਅੱਛਾ, ਤੁਸੀਂ ਵੀ ਇਹਨਾਂ ਨਾਲ ਹੀ ਹੋ?
ਹਾਂਜੀ, ਅਸੀਂ ਇਹਨਾਂ ਨਾਲ ਹੀ ਹਾਂ।
ਕਿੱਥੋਂ ਭਰਿਆ ਸੀਗਾ ਇਹ, ਬਹਾਵਲ ਹੋ?
ਐ ਹਨੂਮਾਨਗੜ੍ਹੋਂ ਭਰਿਆ ਸੀ ਬਈ।
ਅੱਛਾ, ਕਿੰਨਾ ਕਿਰਾਇਆ ਲਿਆ ਇੱਥੋਂ ਤੱਕ?
ਬਾਈ ਇੱਕ ਸੌ ਚਾਲੀ ਰੁਪਏ ਸੀਗਾ ਸਾਡਾ ਕੁਆਂਟਲ ਦੇ ਹਿਸਾਬ ਦੇ ਨਾਲ।
ਕੁਆਂਟਲ ਦੇ ਕਿੰਨੇ ਪੈਸੇ?
ਇੱਕ ਸੌ ਚਾਲੀ ਰੁਪਏ।
ਇੱਕ ਸੌ ਚਾਲੀ।
ਇੱਕ ਸੌ ਚਾਲੀ ਰੁਪਏ ਕੁਆਂਟਲ ਦੇ ਤੁਸੀਂ ਲੈਣੇ ਆ।
ਅੱਛਾ ਜੀ, ਹਾਂ ਹਾਂ, ਲੈਣੇ ਆ ਬਾਈ ਉਹ।
ਹਾਂ, ਤੇ ਹੁਣ ਜੇ ਕਾਰਵਾਈ ਤੁਹਾਡੇ ਤੇ ਵੀ ਨਾਲ ਹੋ ਗਈ ਫੇਰ?
ਉਹ ਬਾਈ ਅਸੀਂ ਤਾਂ ਉਹਨਾਂ ਨੇ ਇਹ ਕਿਹਾ ਝੋਨਾ ਲੈ ਜਾਓ ਕਹਿੰਦਾ ਤੁਸੀਂ, ਅਤੇ ਸਾਨੂੰ ਕਹਿੰਦਾ ਉੱਥੇ ਸਿੱਟਣਾ ਅਤੇ ਐਂ ਕਰਕੇ ਐਂ
ਹੂੰ
ਕਿਰਾਏ ਤੇ ਸੀਗੇ ਜੀ।
ਸਿੱਟਣਾ। ਅਸੀਂ ਤਾਂ ਕਿਰਾਏ ਵਾਲੇ ਹੈਗੇ ਆ ਬਈ ਬੰਦੇ, ਸਾਡੇ ਉਹ 'ਤੇ ਕੋਈ ਪਤਾ ਨਹੀਂ।
ਅੱਛਾ, ਤੁਸੀਂ ਇਕੱਠੇ ਆਏ ਹੋ?
ਐ ਬਾਈ ਅਸੀਂ ਦੋ ਦੋ ਟਰੈਕਟਰ ਹੈਗੇ ਸਾਡੇ, ਇੱਕ ਆਹ ਹੈ, ਇੱਕ ਉਹ ਹੈ, ਅਸੀਂ ਇਕੱਠੇ ਆਏ ਹਾਂ।
ਰਸਤੇ 'ਚ ਕਿਸੇ ਨੇ ਘੇਰਿਆ? ਕੋਈ ਪੁੱਛ ਗਿੱਛ ਨਹੀਂ ਕਿਸੇ ਕੀਤੀ?
ਨਹੀਂ ਨਹੀਂ, ਅਸੀਂ ਐ ਨਹੀਂ, ਕੋਈ ਨਹੀਂ ਸੀਗਾ।
ਇਹ ਨੰਬਰ ਪਲੇਟ ਕਦੋਂ ਲਾਈ ਸੀ?
ਹੂੰ ਨੰਬਰ ਕਿਹੜੀ ਨੰਬਰ ਪਲੇਟ ਹੈ?
ਹਾਂ, ਨੰਬਰ ਪਲੇਟ ਦੇਖ ਲਓ ਜੀ, ਸੁਰਾਗ ਦੱਸ ਦਿਓ ਜੀ, ਹੈਗੀ ਆ
ਨਹੀਂ ਨਹੀਂ,
ਅੱਛਾ
ਤਾਂ ਤੁਸੀਂ ਸੁਰਾਗ ਦੱਸ ਦਿਓ।
ਨਹੀਂ ਨਹੀਂ, ਚਿਪਕੀ ਸੀ ਗੂੰਦ,
ਚਲੋ ਨੰਬਰ ਉਹ ਲੱਗਿਆ।
ਅੱਛਾ, ਆ ਆਰ ਜੇ ਇਕੱਤੀ ਆਰ ਡੀ ਇਕੱਤੀ ਤਿਰਾਨਵੇਂ ਇਹ ਨੰਬਰ ਪਲੇਟ ਹੈ ਤੇ ਇਹਨੂੰ ਗੂੰਦ ਨਾਲ ਲਾਇਆ ਹੋਇਆ, ਦੇਖੋ ਇਹਦੇ 'ਚ ਮੋਰੀਆਂ ਨਹੀਂ ਹੈਗੀਆਂ।
ਨਹੀਂ ਗੂੰਦ ਨਾਲ ਲੱਗੀ ਸੀ।
ਤੇ ਇਹ ਰਾਜਸਥਾਨ ਦੀ ਤੁਹਾਡੀ ਪਲੇਟ ਓਰੀਜਨਲ ਹੈ ਪਲੇਟ?
ਹਾਂ ਅੱਗੋਂ ਹਾਂ, ਓਰੀਜਨਲ ਹੈ ਜੀ।
ਇਹ ਲਾਈ ਕਿਉਂ ਨਹੀਂ ਤੁਸੀਂ ਟਰੈਕਟਰ?
ਉਹ ਲਵਾਉਣੀ ਸੀਗੀ ਅੱਗੇ ਅਤੇ ਉਹ ਮਿਸਤਰੀ ਦਾ ਟਾਈਮ ਹੈ ਨਹੀਂ ਸੀ, ਅਸੀਂ ਟਰੈਕਟਰ ਇੱਧਰ ਲਿਆਏ।
ਅੱਛਾ, ਸੋ ਬਿਲਕੁਲ ਸਾਡੇ ਨਾਲ ਮੁਲਾਜ਼ਮ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਜਿਹੜਾ ਪਤਾ ਯੂਨੀਅਨ ਨੇ ਦੱਸਿਆ ਜੀ ਵੀ ਇੱਥੇ ਟਰਾਲੀਆਂ ਘੇਰ ਲਈਆਂ, ਤਾਂ ਕਿੰਨੀਆਂ ਟਰਾਲੀਆਂ ਨੇ ਤੇ ਕੀ ਕਾਰਵਾਈ ਕਰ ਰਹੇ ਹੋ?
ਸਰ, ਪਤਾ ਲੱਗਾ, ਜਿਵੇਂ ਹੀ ਸਾਨੂੰ ਪਤਾ ਲੱਗਿਆ ਕਿ ਕੁਝ ਟਰਾਲੀਆਂ ਆ ਰਹੀਆਂ ਰਾਜਸਥਾਨ ਸਾਈਡ ਤੋਂ ਤੇ ਘੇਰੀਆਂ ਆ ਕੇ ਜੰਗਾਂ ਵਾਲੇ ਮੋੜ ਤੇ ਦੋ ਟਰਾਲੀਆਂ ਭਰੀਆਂ ਹੋਈਆਂ ਮਿਲੀਆਂ ਨੇ, ਇੱਕ ਟਰਾਲੀ ਖਾਲੀ ਖੜੀ ਹੈ। ਇਹ ਵੀ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਕਿ ਕਿੱਥੋਂ ਆਈ, ਕਿਵੇਂ ਆਈ, ਔਰ ਲੀਗਲ ਪ੍ਰੋਸੈਸ ਜਿਹੜਾ ਗਵਰਨਮੈਂਟ ਆਫ ਪੰਜਾਬ ਨੇ ਪਾਲਿਸੀ ਬਣਾਈ ਹੈ ਕਿ ਆਊਟ ਆਫ ਸਟੇਟ ਝੋਨਾ ਜਿਹੜਾ ਹੈ ਬੈਨ ਹੈ, ਨਹੀਂ ਆ ਸਕਦਾ, ਔਰ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਪ੍ਰਸ਼ਾਸਨਿਕ ਕਾਰਵਾਈ ਕਰਾਂਗੇ ਜੀ।
ਅੱਛਾ ਜੀ, ਜਿਵੇਂ ਕਿ ਉਹਨਾਂ ਨੇ ਮੰਨ ਹੀ ਲਿਆ ਹੈ ਕਿ ਅਸੀਂ ਹਨੂਮਾਨਗੜ੍ਹ ਤੋਂ ਭਰਿਆ ਝੋਨਾ, ਤਾਂ ਇਹ ਤਾਂ ਸਾਬਤ ਹੀ ਹੋ ਗਿਆ ਕਿ ਰਾਜਸਥਾਨ ਤੋਂ ਆਏ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਫਿਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੰਮਲ ਹੋਏਗੀ, ਪ੍ਰੋਪਰ ਹੋਏਗੀ ਔਰ as per law, according to rules, ਔਰ ਉਹਨਾਂ ਦੀ ਸਖਤ ਕਾਰਵਾਈ ਹੋਏਗੀ ਜੀ।
ਤੁਸੀਂ ਫਿਰੋਜ਼ਪੁਰ ਦੇ ਮੁਲਾਜ਼ਮ ਹੋ, ਤੁਸੀਂ ਦੇਖੋ ਅਬੋਹਰ ਲੰਘਿਆ, ਫਾਜ਼ਿਲਕਾ ਲੰਘਿਆ, ਜਲਾਲਾਬਾਦ ਲੰਘਿਆ, ਗੁਰੂ ਸਾਹਿਬ ਲੰਘਿਆ, ਕੋਈ ਮੁਲਾਜ਼ਮ ਨਹੀਂ ਹੈ ਸੜਕ ਦੇ ਉੱਤੇ ਕੋਈ ਦੇਖੇ ਵੀ ਇਹ ਜਿਹੜਾ ਝੋਨਾ ਉਧਰੋਂ ਆ ਰਿਹਾ। ਕੋਈ ਪੁਲਿਸ ਨਹੀਂ ਦੇਖਦੀ, ਕੋਈ ਤੁਹਾਡਾ ਡਿਪਾਰਟਮੈਂਟ ਨਹੀਂ ਦੇਖਦਾ?
ਦੇਖੋ, ਇਸ ਤਰ੍ਹਾਂ ਕਿ ਇਹ ਟਰਾਲੀਆਂ ਦੇ ਵਿੱਚ ਕਿਸਾਨ ਲੈ ਕੇ ਨਾਰਮਲੀ ਆਉਂਦੇ ਆ। ਟਰਾਲੀਆਂ ਦੇ ਜੇ ਟਰੱਕ ਵਗੈਰਾ ਕੋਈ ਆਉਂਦਾ ਹੈ ਤਾਂ ਅਸੀਂ ਨਾਲ ਦੀ ਨਾਲ ਪਰਖ ਕਰਦੇ ਹਾਂ ਵੀ ਕਿੱਧਰੋਂ ਆ ਰਿਹਾ, ਕਿਵੇਂ ਆ ਰਿਹਾ। ਫਿਰ ਜਿਹੜੇ ਟਰੈਕਟਰ ਨੇ, ਇਹ ਸਿੰਪਲ ਜਿਹੇ ਟਰੈਕਟਰ ਨੇ, ਪੁਰਾਣੇ ਟਰੈਕਟਰ ਨੇ, ਇਹਨਾਂ ਦਾ ਕੋਈ ਨੰਬਰ ਨਹੀਂ ਲੱਗਿਆ, ਨੰਬਰ ਪਲੇਟ ਨਹੀਂ ਲੱਗੀ, ਪਤਾ ਨਹੀਂ ਲੱਗ ਰਿਹਾ ਕਿ ਪੰਜਾਬ ਦਾ ਕਿ ਰਾਜਸਥਾਨ ਦਾ। ਕਿਉਂਕਿ ਆਉਂਦਿਆਂ ਮੈਂ ਤਾਂ ਹੈਰਾਨ ਆ ਕਿ ਇਹਨਾਂ ਟਰੈਕਟਰਾਂ ਦੇ ਉੱਪਰ ਕੋਈ ਨੰਬਰ ਪਲੇਟ ਨਹੀਂ ਲੱਗੀ, ਜਿਸ ਤੋਂ ਪਤਾ ਨਹੀਂ ਲੱਗ ਰਿਹਾ ਕਿ ਗਲਤ ਕੀਤਾ ਜਾ ਰਿਹਾ। ਇਸ ਤਰ੍ਹਾਂ ਕਰਕੇ ਇਹ ਸ਼ੈਤਾਨੀ ਵਰਤੀ ਜਾ ਰਹੀ ਹੈ ਬਿਨਾਂ ਨੰਬਰ ਪਲੇਟ ਤੋਂ ਆ ਕੇ ਕਿ ਲੱਗੇ ਕਿ ਇੱਥੇ ਲੋਕਲ ਪੰਜਾਬ ਦਾ ਟਰੈਕਟਰ ਹੈ। ਇਸ
ਤੁਸੀਂ ਮਹਿਕਮੇ ਨੂੰ ਕਾਰਵਾਈ ਕਰ ਰਹੇ ਹੋ ਕਿ ਪੁਲਿਸ ਦੀ ਕਾਰਵਾਈ?
ਸਾਡੇ ਮਹਿਕਮੇ ਵੱਲੋਂ ਵੀ ਕਾਰਵਾਈ ਹੋਏਗੀ ਔਰ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਕਾਰਵਾਈ ਸਾਨੂੰ ਕਰਨੀ ਪੈਂਦੀ ਹੈ ਜੀ। ਜੋ ਸਾਡੀ ਪਾਲਿਸੀ ਬਣੀ ਗਵਰਨਮੈਂਟ ਆਫ ਪੰਜਾਬ ਦੀ, ਉਹਦੇ ਅਕੋਰਡਿੰਗ ਕਾਨੂੰਨੀ ਕਾਰਵਾਈ ਪੁਲਿਸ ਰਾਹੀਂ ਕਰਵਾਈ ਜਾਏਗੀ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਨਪ੍ਰੀਤ ਜੀ, ਕੀ ਹਾਲ ਚਾਲ ਹੈ?
ਹਾਂਜੀ, ਠੀਕ ਹੈ ਜੀ।
ਮੈਂ ਗੁਰਦਰਸ਼ਨ ਸਿੰਘ ਸੰਧੂ ਬੋਲਦਾ ਜੀ ਫਿਰੋਜ਼ਪੁਰ ਤੋਂ।
ਹਾਂਜੀ।
ਮੈਂ ਪੱਤਰਕਾਰ ਹਾਂ ਵੀਰ।
ਹਾਂਜੀ ਹਾਂਜੀ।
ਤੁਹਾਡਾ ਨੰਬਰ ਮਿਲਿਆ ਮੈਨੂੰ ਤੇ ਝੋਨਾ ਤੁਹਾਡੇ ਕੋਲੋਂ ਆਇਆ ਇੱਥੇ ਫਿਰੋਜ਼ਪੁਰ ਚਾਰ ਟਰਾਲੇ।
ਹਾਂਜੀ।
ਹਾਂਜੀ, ਇਹ ਇੱਥੇ ਕਿਸਾਨ ਜਥੇਬੰਦੀ ਨੇ ਘੇਰ ਲਏ ਆ ਟਰਾਲੇ। ਕਿੱਥੋਂ ਕਿੱਥੋਂ ਭੇਜਿਆ ਤੁਸੀਂ?
ਹਾਂਜੀ ਹਾਂਜੀ। ਇਹ ਜੀ ਬਾਹ ਵਾਲੇ ਤੋਂ ਅਸੀਂ ਆ ਆਉਣੇ ਆ ਜੀ ਤੁਹਾਡੇ ਕੋਲੇ।
ਬਹਾਵਾਲਾ ਕਿੱਥੇ ਆ?
ਬਾਹ ਵਾਲਾ ਜੀ ਅਬੋਹਰ ਦੇ ਲਾਗੇ ਹੈ ਜੀ।
ਅਬੋਹਰ ਦੇ ਲਾਗੇ। ਇੱਧਰ ਨਹੀਂ ਵਿਕਦਾ ਤੁਹਾਡਾ ਝੋਨਾ?
ਇੱਧਰ ਜੀ ਸਾਡੇ ਤੁਲਦਾ ਨਹੀਂ ਜੀ, ਕਾਟ ਮੰਗਦੇ ਅੱਠ ਅੱਠ ਨੌ ਨੌ ਕਿਲੋ ਤੇ ਤੁਲਦਾ ਸੀ ਜੀ।
ਤੇ ਸਾਡੇ ਵੀ ਤਾਂ ਇੱਧਰ ਕਾਟ ਚੱਲਦੀ ਪਈ ਨਾ ਜੀ।
ਠੀਕ ਹੈ ਜੀ।
ਸਾਡੇ ਵੀ ਇੱਧਰ ਕਾਟ ਲਾਉਂਦੇ ਪਏ ਆ, ਕਈ ਤਰ੍ਹਾਂ ਦੇ ਨੁਕਸ ਕੱਢਦੇ ਆ, ਫਿਰ ਤੁਸੀਂ ਇੱਧਰ ਝੋਨਾ ਏਡੀ ਦੂਰ ਭੇਜ।
ਸਾਡੇ ਜੀ ਕਈ ਵਾਰੀ ਕੀ ਆ ਜੀ, ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਆ।
ਅੱਛਾ ਜੀ।
ਤੁਲਦਾ ਹੀ ਨਹੀਂ ਜੀ ਇੱਥੇ ਜੀ।
ਤੁਲਦਾ ਨਹੀਂਗਾ।
ਉਹਦਾ ਕਰਕੇ ਭੇਜਿਆ ਸੀ ਜੀ ਤੇ ਸਾਡਾ ਤਾਂ ਮੰਨ ਲਓ ਜੀ ਇੱਥੇ ਰੋਕ ਲਿਆ ਜੀ।
ਤੁਸੀਂ ਅੱਛਾ, ਪਤਾ ਕੀ, ਮੈਂ ਨਾ ਦੂਜਾ ਤੁਹਾਡੀ ਰਿਕਾਰਡਿੰਗ ਕਰ ਰਿਹਾ ਤੇ ਨਾਲ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਤੁਹਾਡੀਆਂ ਟਰਾਲੀਆਂ ਘੇਰ ਲੀਆਂ ਤੇ ਜਿਹੜੇ ਬੰਦੇ ਲੈ ਕੇ ਆਏ ਉਹ ਮੇਰੇ ਕੋਲ ਖੜੇ ਆ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਇਹ ਕਿਹਾ ਕਿ ਅਸੀਂ ਹਨੂਮਾਨਗੜ੍ਹ ਤੋਂ ਭਰਿਆ ਤੇ ਸਾਨੂੰ ਇੱਕ ਸੌ ਰੁਪਏ, ਇੱਕ ਸੌ ਚਾਲੀ ਰੁਪਏ ਕੁਆਂਟਲ ਦੇ ਦੇਣੇ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੁਸੀਂ ਕਹਿ ਰਹੇ ਹੋ ਕਿ ਬਹਾ ਵਾਲੇ ਤੋਂ, ਉਹ ਕਹਿੰਦੇ ਅਸੀਂ ਹਨੂਮਾਨਗੜ੍ਹ ਤੋਂ ਆਏ ਆ।
ਕੋਈ ਨਹੀਂ ਜੀ, ਅਸੀਂ ਆ ਰਹੇ ਹਾਂ ਜੀ ਰਸਤੇ 'ਚ।
ਅੱਛਾ ਜੀ, ਇੱਧਰ ਨੂੰ ਆ ਰਹੇ ਹੋ ਤੁਸੀਂ ਫਿਰੋਜ਼ਪੁਰ ਵੱਲ?
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਸੋ ਇਹ ਸੀਗੇ ਜਿਨ੍ਹਾਂ ਨੇ ਮਨਪ੍ਰੀਤ, ਜਿਨ੍ਹਾਂ ਨੇ ਕਹਿੰਦੇ ਆ ਕਿ ਬਹਾਵਲ ਤੋਂ ਭੇਜਿਆ ਅਬੋਹਰ ਦੇ ਕੋਲੋਂ, ਪਰ ਇਹ ਝੋਨਾ ਜਿਹੜਾ ਉਹ ਕਿਤੇ ਨਾ ਕਿਤੇ ਜਿਹੜੇ ਲੋਕ ਲੈ ਕੇ ਆਏ ਨੇ ਉਹਨਾਂ ਦੇ ਦੱਸਣ ਮੁਤਾਬਕ ਹੈ ਕਿ ਉਹ ਹਨੂਮਾਨਗੜ੍ਹ ਤੋਂ ਲੈ ਕੇ ਆਏ ਆ। ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਤਾਂ ਮਹਿਕਮਾ ਵੀ ਲੱਗਾ ਹੋਇਆ, ਪੁਲਿਸ ਵੀ ਇਨਵੈਸਟੀਗੇਸ਼ਨ ਕਰੂਗੀ ਕਿ ਆਖਰ ਇਹ ਝੋਨਾ ਆਇਆ ਕਿੱਥੋਂ ਤੇ ਕਿਉਂ ਆਇਆ। ਆਹ ਦੂਜਾ ਟਰਾਲਾ ਹੈ ਜਿਹੜਾ ਭਰਿਆ, ਫੁੱਲ ਭਰਿਆ ਜਿਹੜਾ, ਉਹ ਇਹ ਕਹਿੰਦੇ ਆ ਕਿ ਹਨੂਮਾਨਗੜ੍ਹ ਤੋਂ ਲੈ ਕੇ ਆਏ ਆ। ਤਾਂ ਜਿੱਥੇ ਲੈ ਕੇ ਆਏ ਨੇ ਆਪਾਂ ਉਹਨਾਂ ਬੰਦਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਆਹ ਵੀਰ ਨੇ ਸਾਰੇ ਜਿਹੜੇ ਲੈ ਕੇ ਆਏ। ਚਾਰ ਜਣੇ ਹੋ ਤੁਸੀਂ? ਚਾਰ ਜਣੇ? ਪੰਜ ਜਣੇ ਹੋ?
ਆ ਬਾਈ ਅੱਡ ਹੈ ਜੀ।
ਇੱਕ ਪਿੱਛੇ ਬੈਠਾ। ਹਾਂ, ਤੁਸੀਂ ਤੁਸੀਂ ਕਿੱਥੋਂ ਆਏ?
ਹਨੂੰਮਾਨਗੜ੍ਹ ਤੋਂ।
ਤੁਸੀਂ ਹਨੂਮਾਨਗੜ੍ਹ ਤੋਂ ਹੀ?
ਹਨੂੰਮਾਨਗੜ੍ਹ ਹੀ ਆਏ।
ਅੱਛਾ, ਤੂੰ ਤਾਂ ਦੱਸਤਾ ਸੀਗਾ। ਤੂੰ ਬਾਈ ਕਿੱਥੋਂ ਆਇਆ?
ਵੀਰੇ, ਮੈਂ ਵੀ ਹਨੂੰਮਾਨਗੜ੍ਹ ਤੋਂ ਹੀ ਹਾਂ।
ਹਨੂਮਾਨਗੜ੍ਹ ਤੋਂ। ਜਿਨ੍ਹਾਂ ਨਾਲ ਗੱਲ ਕੀਤੀ ਆ ਉਹ ਕਹਿੰਦੇ ਵੀ ਅਸੀਂ ਇੱਥੋਂ ਬਾਵਲ ਬਾਵਲ ਤੋਂ ਆਏ ਆ। ਤੁਸੀਂ ਭਰਿਆ ਹਨੂਮਾਨਗੜ੍ਹ ਤੋਂ ਭਰਿਆ ਨਾ?
ਹਾਂ ਹਾਂ।
ਕਿੰਨੇ ਪੈਸੇ ਲੈਣੇ ਸੀਗੇ ਕੁਆਂਟਲ ਦੇ?
ਇੱਕ ਸੌ ਚਾਲੀ।
ਇੱਕ ਸੌ ਚਾਲੀ ਰੁਪਏ।
ਹਾਂ, ਕੁਇੰਟਲ ਦਾ ਹਿਸਾਬ ਨਾਲ।
ਸੋ ਬਿਲਕੁਲ ਇਹ ਬੰਦੇ ਜਿਹੜੇ ਕਿਰਾਏਦਾਰ ਨੇ, ਸੱਚ ਬੋਲਦੇ ਪਏ ਨੇ ਤੇ ਬਿਲਕੁਲ ਸੇਫ ਜਿਹੜਾ ਹੈ ਕਿਸਾਨ ਯੂਨੀਅਨ ਨੇ ਇਹਨਾਂ ਨੂੰ ਰੱਖਿਆ, ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਇਹਨਾਂ ਦੇ ਉੱਤੇ। ਸੋ ਪੁਲਿਸ ਕਾਰਵਾਈ ਕੀ ਕਰਦੀ ਹੈ ਜਾਂ ਵਿਭਾਗ ਕੀ ਕਰਦਾ, ਉਹ ਵੀ ਦੇਖਣਾ ਹੋਊਗਾ।